ਟ੍ਰੈਫਿਕ ਪੁਲਿਸ ਕਪੂਰਥਲਾ ਵੱਲੋਂ ਟਰਾਂਸਪੋਰਟ ਮਹਿਕਮਾ, ਰੋਡਵੇਜ, ਪੈਪਸੂ ਹੋਰ ਸਕੂਲਾਂ ਵਾਲੇ ਜਿੰਨੇ ਵੀ ਟਰਾਂਸਪੋਰਟਰ ਹੈਗੇ ਆ, ਪ੍ਰਿੰਸੀਪਲ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਇੱਕ ਦਰਖਤ ਜਿਹੜਾ ਆ ਦੇਖੋ, ਮੈਂ ਦਿਖਾ ਰਿਹਾ ਤੁਹਾਨੂੰ, ਤੇ ਬਾਰਿਸ਼ ਦਾ ਬਾਰਿਸ਼ ਦੇ ਕਾਰਨ ਇਹ ਜਿਹੜਾ ਦਰਖਤ ਜਿਹੜਾ ਸੜਕ ਦੇ ਵਿੱਚ ਡਿੱਗ ਚੁੱਕਾ। ਇਹ ਬਿਸਮਿੱਲਾ ਸੀੜਿੰਗ ਤੋਂ ਅਗਲੇ ਪਾਸੇ ਨਰਸਰੀ ਆ ਈਜੀ ਦੇ ਸੀਗਾ ਜੀ ਉੱਥੇ, ਠੀਕ ਹੈ ਜੀ। ਉੱਥੇ ਇਹ ਦਰਖਤ ਜਿਹੜਾ ਡਿੱਗ ਚੁੱਕਾ, ਉਹਦੇ ਕਾਰਨ ਟਰੈਕ ਜਿਹੜੀ ਆ ਉਹਨੂੰ ਡਿਵਰਸ਼ਨ ਕੀਤਾ ਗਿਆ ਆ। ਔਰ ਆਪਣੇ ਤੌਰ ਤੇ ਅਸੀਂ ਵੀ ਸੀ ਟ੍ਰੈਫਿਕ ਪੁਲਿਸ ਕਪੂਰਥਲਾ ਵੱਲੋਂ ਅਸੀਂ ਸੂਚਿਤ ਕਰ ਰਹੇ ਹਾਂ ਕਿ ਜਿੰਨੇ ਵੀ ਵਹੀਕਲ ਹੈਗੇ, ਵੱਡੀਆਂ ਬੱਸਾਂ ਨੇ ਸਕੂਲ ਵਾਲੀਆਂ, ਕਿਉਂਕਿ ਸਕੂਲ ਦਾ ਟਾਈਮ ਹੋਇਆ ਬੱਚਿਆਂ ਦਾ, ਉਹ ਬੱਸਾਂ ਸਾਰੀਆਂ ਜਿਹੜੀਆਂ ਵਾਇਆ ਆਰਮੀ ਕੰਟੀਨ ਤੋਂ ਬਾਬਾ ਦੀਪ ਸਿੰਘ ਨਗਰ ਵੱਲ ਦੀ ਲੈ ਕੇ ਜਾਈਆਂ ਜਾਣ। ਔਰ ਜਿਹੜੀ ਜਲੰਧਰ ਤੋਂ ਆਉਣ ਵਾਲੀ ਟ੍ਰੈਫਿਕ ਹੈ, ਉਧਰੋਂ ਜਿਹੜੀਆਂ ਬੱਸਾਂ ਜਾਂ ਜਿਹੜੀ ਵੀ ਟਰਾਂਸਪੋਰਟ ਆ ਰਹੀ ਹੈ, ਵੱਡੀਆਂ ਗੱਡੀਆਂ, ਉਹਨਾਂ ਨੂੰ ਜਿਹੜਾ ਡਿਵਰਸ਼ਨ ਦਿੱਤੀ ਗਈ ਬਾਬਾ ਜੋਟੇ ਸ਼ਾਹ ਤੋਂ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਦੀ। ਔਰ ਸਾਡੇ ਇੰਚਾਰਜ ਸਾਹਿਬ ਸਰਦਾਰ ਦਰਸ਼ਨ ਸਿੰਘ ਜੀ ਟ੍ਰੈਫਿਕ ਇੰਚਾਰਜ, ਸਾਡੇ ਇੰਸਪੈਕਟਰ ਸਾਹਿਬ, ਉਹਨਾਂ ਨੇ ਜੰਗਲਾਤ ਮਹਿਕਮੇ ਨੂੰ ਸੂਚਿਤ ਕਰ ਦਿੱਤਾ ਆ। ਜੰਗਲਾਤ ਮਹਿਕਮੇ ਦੇ ਜਿਹੜੇ ਕਰਮਚਾਰੀ ਆ, ਥੋੜੇ ਚਿਰ ਥੋੜੇ ਸਮੇਂ ਦੇ ਵਿੱਚ ਹੀ ਆਪਣੇ ਇੰਸਟਰੂਮੈਂਟ ਲੈ ਕੇ ਜਿਹੜੇ ਇਹਨੂੰ ਰਸਤਾ ਜਿਹੜਾ ਕਲੀਅਰ ਹੋ ਜਾਊਗਾ। ਇਸ ਕਰਕੇ ਦੁਬਾਰਾ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਇੱਧਰ ਇਸ ਰੋਡ ਨੂੰ ਆਉਣ ਵਾਲੀ ਇਹ ਵਹੀਕਲ ਆ, ਵੱਡੀਆਂ ਗੱਡੀਆਂ ਆ, ਉਹ ਮਿਹਰਬਾਨੀ ਕਰਕੇ ਇਸ ਰਸਤਾ ਕਰਕੇ ਇੱਥੋਂ ਥੱਲੋਂ ਨਹੀਂ ਲੰਘ ਸਕਦੀਆਂ। ਤੇ ਇਸ ਕਰਕੇ ਦੁਬਾਰਾ ਜਿਹੜਾ ਇਹ ਆਪਾਂ ਰਿਕੁਐਸਟ ਕਰ ਰਹੇ ਹਾਂ ਪਬਲਿਕ ਨੂੰ, ਇਹ ਦਰਖਤ ਡਿੱਗਣ ਦਾ ਕਰਕੇ ਵੱਡੀਆਂ ਗੱਡੀਆਂ ਬਿਲਕੁਲ ਨਾ ਇੱਧਰ ਲੈ ਕੇ ਆਉਣ। ਉੱਥੋਂ ਡਿਵਰਸ਼ਨ ਦਿੱਤੀ ਪਈ, ਸਾਡੇ ਮੁਲਾਜ਼ਮ ਟ੍ਰੈਫਿਕ ਦੇ ਲੱਗੇ ਪਏ ਆ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।